ਹਾਂਜੀ ਮਿੱਤਰ ਪਿਆਰਿਓ, ਪੇਸ਼ ਹੈ ਇੱਕ ਹੋਰ ਗੀਤ, ਦਾਣਾ ਪਾਣੀ। ਦਾਣਾ ਪਾਣੀ ਖਿੱਚ ਕੇ ਲਿਆਉਂਦਾ, ਕੌਣ ਕਿਸੇ ਦਾ ਖਾਂਦਾ ਓ ਦਾਣਾ ਪਾਣੀ। ਦਾਣਾ ਪਾਣੀ ਖਿੱਚ ਕੇ ਲਿਆਉਂਦਾ, ਕੌਣ ਕਿਸੇ ਦਾ ਖਾਂਦਾ ਦਾਣਾ ਪਾਣੀ। ਕਾਹਨੂੰ ਕਰਨਾ ਝਗੜੇ ਝੇੜੇ, ਨਾ ਵਸ ਤੇਰੇ ਨਾ ਵਸ ਮੇਰੇ, ਓ ਨਾ ਵਸ ਤੇਰੇ। ਕਾਹਨੂੰ ਕਰਨਾ ਝਗੜੇ ਝੇੜੇ, ਨਾ ਵਸ ਤੇਰੇ ਨਾ ਵਸ ਮੇਰੇ, ਓ ਨਾ ਵਸ ਮੇਰੇ। ਆਪਸ ਦੇ ਵਿੱਚ ਵੰਡ ਕੇ ਖਾ ਲੋ, ਆਪਸ ਦੇ ਵਿੱਚ ਵੰਡ ਕੇ ਖਾ ਲੋ, ਨਾਲ ਨਾ ਕੋਈ ਲਿਜਾਂਦਾ ਓ ਦਾਣਾ ਪਾਣੀ। ਦਾਣਾ ਪਾਣੀ ਖਿੱਚ ਕੇ ਲਿਆਂਦਾ, ਕੌਣ ਕਿਸੇ ਦਾ ਖਾਂਦਾ ਦਾਣਾ ਪਾਣੀ। ਉੱਥੇ ਹੀ ਮਿਲਿਆ ਜਿੱਥੇ ਰਲਿਆ, ਤੂੰ ਕਿਉਂ ਸੋਚਾਂ ਸੋਚੇਂ ਬੱਲਿਆ, ਓ ਸੋਚਾਂ ਸੋਚੇਂ ਬੱਲਿਆ। ਉੱਥੋਂ ਹੀ ਮਿਲਿਆ ਜਿੱਥੇ ਰਲਿਆ, ਤੂੰ ਕਿਉਂ ਸੋਚਾਂ ਸੋਚੇਂ ਬੱਲਿਆ, ਓ ਸੋਚਾਂ ਸੋਚੇਂ ਬੱਲਿਆ। ਮੋਹਰ ਹੈ ਦਾਣੇ ਦਾਣੇ ਉੱਤੇ, ਮੋਹਰ ਹੈ ਦਾਣੇ ਦਾਣੇ ਉੱਤੇ, ਦਾਣਾ ਤਾਣ ਲਿਆਉਂਦਾ ਹੋ ਦਾਣਾ ਪਾਣੀ। ਦਾਣਾ ਪਾਣੀ ਖਿੱਚ ਕੇ ਲਿਜਾਂਦਾ, ਕੌਣ ਕਿਸੇ ਦਾ ਖਾਂਦਾ ਦਾਣਾ ਪਾਣੀ। ਤੂੰ ਰੱਬ ਤੇ ਰੱਖ ਡੋਰੀ ਮਿੱਤਰਾ, ਕਾਹਨੂੰ ਹੋਣਾ ਏ ਬੇਸ਼ੁਕਰਾ, ਓ ਹੋਣਾ ਏ ਬੇਸ਼ੁਕਰਾ। ਤੂੰ ਰੱਖ ਰੱਬ ਤੇ ਡੋਰੀ ਮਿੱਤਰਾ, ਕਾਹਨੂੰ ਹੋਣਾ ਏ ਬੇਸ਼ੁਕਰਾ, ਓ ਹੋਣਾ ਏ ਬੇਸ਼ੁਕਰਾ। ਤੂੰ ਜੱਗ ਉੱਤੇ ਪਿੱਛੋਂ ਆਵੇਂ, ਤੂੰ ਜੱਗ ਉੱਤੇ ਪਿੱਛੇ ਆਵੇਂ, ਪਹਿਲਾਂ ਹੀ ਲਿਖ ਜਾਂਦਾ ਓ ਦਾਣਾ ਪਾਣੀ। ਦਾਣਾ ਪਾਣੀ ਖਿੱਚ ਕੇ ਲਿਆਂਦਾ, ਕੌਣ ਕਿਸੇ ਦਾ ਖਾਂਦਾ ਦਾਣਾ ਪਾਣੀ। ਹਰ ਇੱਕ ਆਪਣੀ ਕਿਸਮਤ ਖਾਵੇ, ਤੈਨੂੰ ਜਸ ਐਵੇਂ ਮਿਲ ਜਾਵੇ, ਓ ਐਵੇਂ ਮਿਲ ਜਾਵੇ। ਹਰ ਕੋਈ ਆਪਣੀ ਕਿਸਮਤ ਖਾਵੇ, ਤੈਨੂੰ ਜਸ ਐਵੇਂ ਮਿਲ ਜਾਵੇ, ਓ ਐਵੇਂ ਮਿਲ ਜਾਵੇ। ਤੇਰੇ ਚੌਂਕੇ ਉੱਤੇ ਕੋਈ ਜੇਕਰ ਆਪਣਾ ਖਾਂਦਾ ਓ ਦਾਣਾ ਪਾਣੀ।
ਦਾਣਾ ਪਾਣੀ ਖਿੱਚ ਕੇ ਲਿਆਂਦਾ, ਕੌਣ ਕਿਸੇ ਦਾ ਖਾਂਦਾ ਓ ਦਾਣਾ ਪਾਣੀ। ਦਾਣਾ ਪਾਣੀ ਖਿੱਚ ਕੇ ਲਿਜਾਂਦਾ, ਕੌਣ ਕਿਸੇ ਦਾ ਖਾਂਦਾ ਓ ਦਾਣਾ ਪਾਣੀ, ਓ ਦਾਣਾ ਪਾਣੀ, ਹਾਂ ਦਾਣਾ ਪਾਣੀ।